ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਹਨ। ਇਸ ਸਮੇਂ ਅਸੀਂ ਬਲੌਂਗੀ ਦੇ ਵਿੱਚ ਮੌਜੂਦ ਹਾਂ ਤੇ ਸੜਕਾਂ ਦਾ ਜਿਹੜਾ ਹੈ ਨੀਂਹ ਪੱਥਰ ਰੱਖਿਆ ਗਿਆ। ਸਾਡੇ ਨਾਲ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਮੋਹਾਲੀ ਦੇ ਵਿੱਚ ਜਿਹੜਾ ਹੈ ਅੱਜ ਬਲੌਂਗੀ ਦੇ ਵਿੱਚ ਅਸੀਂ ਪਹੁੰਚੇ ਹਾਂ, ਨੀਂਹ ਪੱਥਰ ਜਿਹੜਾ ਹੈ ਰੱਖਿਆ ਗਿਆ, ਸੜਕਾਂ ਬਣ ਰਹੀਆਂ। ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਹਨ। ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜਾ ਹੈ ਇੱਥੇ ਬਲੌਂਗੀ ਦੇ ਵਿੱਚ ਜਿਹੜਾ ਨੇ ਨੀਂਹ ਪੱਥਰ ਰੱਖਿਆ ਗਿਆ?
ਦੇਖੋ, ਜਦ ਮੈਂ ਹਰ ਵਾਰ ਹਰ ਜਗ੍ਹਾ ਤੇ ਕਹਿੰਦਾ ਵੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਮਾਨਯੋਗ ਮੁੱਖ ਮੰਤਰੀ ਬਣੇ ਨੇ ਭਗਵਾਨ ਸਾਹਿਬ ਭਗਵੰਤ ਸਿੰਘ ਮਾਨ ਜੀ, ਲਗਾਤਾਰ ਡਿਵੈਲਪਮੈਂਟ ਦਾ ਸਿਲਸਿਲਾ ਜਾਰੀ ਆ। ਲੋਕਾਂ ਦੀ ਸਿਹਤ ਬਾਰੇ ਸੋਚਿਆ ਜਾ ਰਿਹਾ, ਲੋਕਾਂ ਦੀ ਪੜ੍ਹਾਈ ਬਾਰੇ ਸੋਚਿਆ ਜਾ ਰਿਹਾ, ਬੱਚਿਆਂ ਦੀ ਦਾ ਹਰ ਤਰ੍ਹਾਂ ਦੇ ਕੰਮ, ਖੇਡਾਂ ਹੋ ਰਹੀਆਂ ਨੇ ਜਗ੍ਹਾ ਜਗ੍ਹਾ ਤੇ, ਮੇਲਾਂ ਹੋ ਰਹੀਆਂ ਨੇ, ਛਿੰਝਾਂ ਹੋ ਰਹੀਆਂ ਨੇ। ਜਿਹੜਾ ਪੰਜਾਬ ਕਦੇ ਇਹ ਗੱਲਾਂ ਭੁੱਲਦਾ ਜਾ ਰਿਹਾ ਸੀ ਪਿਛਲੇ ਵੀਹ ਸਾਲ ਤੋਂ, ਹੁਣ ਲਗਾਤਾਰ ਇਹ ਚਾਲੂ ਹੋ ਰਹੀਆਂ ਨੇ। ਤੁਸੀਂ ਦੇਖੋਗੇ ਵੀ ਆਉਣ ਵਾਲੇ ਪੰਜ ਸਾਲ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਖੁਸ਼ੀਆਂ ਹੋਣਗੀਆਂ, ਖੇੜੇ ਹੋਣਗੇ, ਸ਼ਹਿਰਾਂ 'ਚ ਹੋਣਗੇ, ਲੋਕ ਨੱਚਣਗੇ, ਟੱਪਣਗੇ, ਪੜ੍ਹਨਗੇ, ਤੰਦਰੁਸਤ ਹੋਣਗੇ। ਹਸਪਤਾਲ ਤੱਕ ਜਾਣ ਦੀ ਲੋੜ ਹੀ ਨਹੀਂ ਪੈਣੀ ਹੈਗੀ ਜਦੋਂ ਉਹਨਾਂ ਨੂੰ ਅਸੀਂ ਗਰਾਊਂਡ ਬਣਾ ਕੇ ਦੇ ਦਿੱਤੇ, ਖੇਡਣ ਲੱਗ ਗਏ। ਕੱਲ੍ਹ ਹੀ ਮੈਂ ਮੋਹਾਲੀ ਦੇ ਵਿੱਚ ਬੈਡਮਿੰਟਨ ਕੋਰਟ ਦਾ ਉਦਘਾਟਨ ਕੀਤਾ। ਹੋਰ ਵੀ ਕਿਆ ਕਹਿੰਦੇ ਬਣ ਰਹੇ ਨੇ, ਬਾਸਕਟਬਾਲ ਗਰਾਊਂਡ ਬਣ ਰਹੇ ਨੇ, ਵਾਲੀਬਾਲ ਗਰਾਊਂਡ ਬਣ ਰਹੇ ਨੇ ਮੋਹਾਲੀ ਸ਼ਹਿਰ ਦੇ ਵਿੱਚ ਹੀ। ਹੋਰ ਵੀ ਕਈ ਸੂ ਤਰ੍ਹਾਂ ਦੀਆਂ ਸਹੂਲਤਾਂ ਨੇ। ਫਿਰ ਸੀ ਐਮ ਦੀ ਯੋਗਸ਼ਾਲਾ ਚੱਲ ਰਹੀ ਹੈ, ਜਿੱਥੇ ਲੋਕਾਂ ਨੂੰ ਤੰਦਰੁਸਤ ਰਹਿਣ ਲਈ ਬਹੁਤ ਹੀ ਵਧੀਆ ਮੌਕਾ ਜਿਹੜਾ ਉਹ ਮਿਲਦਾ। ਸੋ ਇਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਲੋਕਾਂ ਦੇ ਕੰਮ ਜਿਹੜੇ ਉਹ ਕਰ ਰਹੀ।
ਸਰ, ਪੀਜੀ ਦਾ ਮਸਲਾ ਵੀ ਚੱਕਿਆ ਕਿ ਆਸ
ਪੀਜੀ ਦਾ ਮਸਲਾ ਮੈਂ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ ਵੀ ਜਾਂ ਤਾਂ ਤਰੀਕੇ ਨਾਲ ਬਣਾਓ, ਮਨਜ਼ੂਰੀ ਲੈ ਕੇ ਬਣਾਓ, ਨਹੀਂ ਤਾਂ ਸਾਰਿਆਂ ਦੇ ਬੰਦ ਕਰ ਦਿੱਤੇ ਜਾਣਗੇ।
ਆਖਰੀ ਸਵਾਲ ਹੈ ਸਰ, ਜਿਹੜੇ ਕਿ ਥਾਣਿਆਂ ਦੇ ਵਿੱਚ ਜਿਹੜੇ ਵਾਹਨ ਖੜੇ ਆ, ਉਹਨੂੰ ਲੈ ਕੇ ਤੁਸੀਂ ਜਿਹੜੀ ਹੈ ਸਦਨ ਦੇ ਵਿੱਚ ਗੱਲ ਚੱਕੀ ਸੀ, ਉਹ ਪੂਰਾ ਮਾਮਲਾ ਕੀ ਸੀ?
ਉਹ ਵੀ ਮੈਂ ਤੁਹਾਨੂੰ ਜਵਾਬ ਦੇ ਦਿੱਤਾ ਪਹਿਲਾਂ ਹੀ ਵੀ ਜਿਹੜੇ ਥਾਣੇ 'ਚ ਵਾਹਨ ਖੜ੍ਹੇ ਨੇ, ਉਹ ਬਹੁਤ ਜਲਦੀ ਸਾਡੀ ਸਰਕਾਰ ਸੋਚ ਰਹੀ ਵੀ ਉਹਨਾਂ ਨੂੰ ਨਿਲਾਮ ਕਰ ਦਿੱਤਾ ਜਾਵੇ ਅਤੇ ਇੱਕ ਤਹਿਸੀਲ ਦੇ ਵਿੱਚ ਇੱਕ ਯਾਰਡ ਬਣਾ ਕੇ, ਇੱਕ ਸਟੋ ਸਟੋਕ ਜਿੱਥੇ ਰੱਖਿਆ ਜਾ ਸਕੇ ਉਹ ਬਣਾ ਕੇ ਅਤੇ ਉਹ ਦੇ ਦਿੱਤਾ ਜਾਵੇ ਅਤੇ ਪਰਮਾਨੈਂਟ ਹੋਵੇ, ਤਾਂ ਕਿ ਕਦੇ ਮੁੜ ਕੇ ਥਾਣੇ ਦੇ ਵਿੱਚ ਕੋਈ ਗੰਦ ਪੈ ਹੀ ਨਾ ਸਕੇ।
ਬਿਲਕੁਲ, ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਨੇ ਤੇ ਬਲੌਂਗੀ ਦੇ ਜਿਹੜੇ ਲੋਕ ਹੈ ਉਹਨਾਂ ਵਾਸਤੇ ਕਾਫੀ ਰਾਹਤ ਦੀ ਖਬਰ ਹੈ ਕਿ ਸੜਕਾਂ ਦਾ ਨਿਰਮਾਣ ਅੱਜ ਤੋਂ ਜਿਹੜਾ ਹੈ ਸ਼ੁਰੂ ਹੋ ਜਾਏਗਾ, ਜਿਸ ਤਰ੍ਹਾਂ ਨੀਂਹ ਪੱਥਰ ਰੱਖਿਆ ਗਿਆ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ। ਤੇ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਹਨ। ਇਸ ਸਮੇਂ ਅਸੀਂ ਬਲੌਂਗੀ ਦੇ ਵਿੱਚ ਮੌਜੂਦ ਹਾਂ ਤੇ ਸੜਕਾਂ ਦਾ ਜਿਹੜਾ ਹੈ ਨੀਂਹ ਪੱਥਰ ਰੱਖਿਆ ਗਿਆ। ਸਾਡੇ ਨਾਲ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਮੋਹਾਲੀ ਦੇ ਵਿੱਚ ਜਿਹੜਾ ਹੈ ਅੱਜ ਬਲੌਂਗੀ ਦੇ ਵਿੱਚ ਅਸੀਂ ਪਹੁੰਚੇ ਹਾਂ, ਨੀਂਹ ਪੱਥਰ ਜਿਹੜਾ ਹੈ ਰੱਖਿਆ ਗਿਆ, ਸੜਕਾਂ ਬਣ ਰਹੀਆਂ। ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਹਨ। ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜਾ ਹੈ ਇੱਥੇ ਬਲੌਂਗੀ ਦੇ ਵਿੱਚ ਜਿਹੜਾ ਨੇ ਨੀਂਹ ਪੱਥਰ ਰੱਖਿਆ ਗਿਆ?
ਦੇਖੋ, ਜਦ ਮੈਂ ਹਰ ਵਾਰ ਹਰ ਜਗ੍ਹਾ ਤੇ ਕਹਿੰਦਾ ਵੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਮਾਨਯੋਗ ਮੁੱਖ ਮੰਤਰੀ ਬਣੇ ਨੇ ਭਗਵਾਨ ਸਾਹਿਬ ਭਗਵੰਤ ਸਿੰਘ ਮਾਨ ਜੀ, ਲਗਾਤਾਰ ਡਿਵੈਲਪਮੈਂਟ ਦਾ ਸਿਲਸਿਲਾ ਜਾਰੀ ਆ। ਲੋਕਾਂ ਦੀ ਸਿਹਤ ਬਾਰੇ ਸੋਚਿਆ ਜਾ ਰਿਹਾ, ਲੋਕਾਂ ਦੀ ਪੜ੍ਹਾਈ ਬਾਰੇ ਸੋਚਿਆ ਜਾ ਰਿਹਾ, ਬੱਚਿਆਂ ਦੀ ਦਾ ਹਰ ਤਰ੍ਹਾਂ ਦੇ ਕੰਮ, ਖੇਡਾਂ ਹੋ ਰਹੀਆਂ ਨੇ ਜਗ੍ਹਾ ਜਗ੍ਹਾ ਤੇ, ਮੇਲਾਂ ਹੋ ਰਹੀਆਂ ਨੇ, ਛਿੰਝਾਂ ਹੋ ਰਹੀਆਂ ਨੇ। ਜਿਹੜਾ ਪੰਜਾਬ ਕਦੇ ਇਹ ਗੱਲਾਂ ਭੁੱਲਦਾ ਜਾ ਰਿਹਾ ਸੀ ਪਿਛਲੇ ਵੀਹ ਸਾਲ ਤੋਂ, ਹੁਣ ਲਗਾਤਾਰ ਇਹ ਚਾਲੂ ਹੋ ਰਹੀਆਂ ਨੇ। ਤੁਸੀਂ ਦੇਖੋਗੇ ਵੀ ਆਉਣ ਵਾਲੇ ਪੰਜ ਸਾਲ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਖੁਸ਼ੀਆਂ ਹੋਣਗੀਆਂ, ਖੇੜੇ ਹੋਣਗੇ, ਸ਼ਹਿਰਾਂ 'ਚ ਹੋਣਗੇ, ਲੋਕ ਨੱਚਣਗੇ, ਟੱਪਣਗੇ, ਪੜ੍ਹਨਗੇ, ਤੰਦਰੁਸਤ ਹੋਣਗੇ।
ਹਸਪਤਾਲ ਤੱਕ ਜਾਣ ਦੀ ਲੋੜ ਹੀ ਨਹੀਂ ਪੈਣੀ ਹੈਗੀ, ਜਦੋਂ ਉਹਨਾਂ ਨੂੰ ਅਸੀਂ ਗਰਾਊਂਡ ਬਣਾ ਕੇ ਦੇ ਦਿੱਤੇ, ਖੇਡਣ ਲੱਗ ਗਏ। ਕੱਲ੍ਹ ਹੀ ਮੈਂ ਮੋਹਾਲੀ ਦੇ ਵਿੱਚ ਬੈਡਮਿੰਟਨ ਕੋਰਟ ਦਾ ਉਦਘਾਟਨ ਕੀਤਾ। ਹੋਰ ਵੀ ਕਿਆ ਕਹਿੰਦੇ ਬਣ ਰਹੇ ਨੇ, ਬਾਸਕਟਬਾਲ ਗਰਾਊਂਡ ਬਣ ਰਹੇ ਨੇ, ਵਾਲੀਬਾਲ ਗਰਾਊਂਡ ਬਣ ਰਹੇ ਨੇ ਮੋਹਾਲੀ ਸ਼ਹਿਰ ਦੇ ਵਿੱਚ ਹੀ। ਹੋਰ ਵੀ ਕਈ ਸੂ ਤਰ੍ਹਾਂ ਦੀਆਂ ਸਹੂਲਤਾਂ ਨੇ। ਫਿਰ ਸੀ ਐਮ ਦੀ ਯੋਗਸ਼ਾਲਾ ਚੱਲ ਰਹੀ ਹੈ, ਜਿੱਥੇ ਲੋਕਾਂ ਨੂੰ ਤੰਦਰੁਸਤ ਰਹਿਣ ਲਈ ਬਹੁਤ ਹੀ ਵਧੀਆ ਮੌਕਾ ਜਿਹੜਾ ਉਹ ਮਿਲਦਾ। ਸੋ ਇਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਲੋਕਾਂ ਦੇ ਕੰਮ ਆ ਜਿਹੜੇ ਉਹ ਕਰ ਰਹੀ।
ਸਰ, ਪੀਜੀ ਦਾ ਮਸਲਾ ਵੀ ਚੱਕਿਆ ਕਿ ਆਸਕਰ
ਪੀਜੀ ਦਾ ਮਸਲਾ ਮੈਂ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ ਵੀ ਜਾਂ ਤਾਂ ਤਰੀਕੇ ਨਾਲ ਬਣਾਓ, ਮਨਜ਼ੂਰੀ ਲੈ ਕੇ ਬਣਾਓ, ਨਹੀਂ ਤਾਂ ਸਾਰਿਆਂ ਦੇ ਬੰਦ ਕਰ ਦਿੱਤੇ ਜਾਣਗੇ।
ਆਖਰੀ ਸਵਾਲ ਹੈ ਸਰ, ਜਿਹੜੇ ਕਿ ਥਾਣਿਆਂ ਦੇ ਵਿੱਚ ਜਿਹੜੇ ਵਾਹਨ ਖੜੇ ਆ, ਉਹਨੂੰ ਲੈ ਕੇ ਤੁਸੀਂ ਜਿਹੜੀ ਹੈ ਜ਼ਰੂਰ ਸਦਨ ਦੇ ਵਿੱਚ ਗੱਲ ਚੱਕੀ ਸੀ, ਉਹ ਪੂਰਾ ਮਾਮਲਾ ਕੀ ਸੀ?
ਉਹ ਵੀ ਮੈਂ ਤੁਹਾਨੂੰ ਜਵਾਬ ਦੇ ਦਿੱਤਾ ਪਹਿਲਾਂ ਹੀ ਵੀ ਜਿਹੜੇ ਥਾਣੇ 'ਚ ਵਾਹਨ ਖੜ੍ਹੇ ਨੇ, ਉਹ ਬਹੁਤ ਜਲਦੀ ਸਾਡੀ ਸਰਕਾਰ ਸੋਚ ਰਹੀ ਵੀ ਉਹਨਾਂ ਨੂੰ ਨਿਲਾਮ ਕਰ ਦਿੱਤਾ ਜਾਵੇ ਅਤੇ ਇੱਕ ਤਹਿਸੀਲ ਦੇ ਵਿੱਚ ਇੱਕ ਯਾਰਡ ਬਣਾ ਕੇ, ਇੱਕ ਸਟੋ ਸਟੋਕ ਜਿੱਥੇ ਰੱਖਿਆ ਜਾ ਸਕੇ ਉਹ ਬਣਾ ਕੇ ਅਤੇ ਉਹ ਦੇ ਦਿੱਤਾ ਜਾਵੇ ਅਤੇ ਪਰਮਾਨੈਂਟ ਹੋਵੇ, ਤਾਂ ਕਿ ਕਦੇ ਮੁੜ ਕੇ ਥਾਣੇ ਦੇ ਵਿੱਚ ਕੋਈ ਗੰਦ ਪੈ ਹੀ ਨਾ ਸਕੇ।
ਬਿਲਕੁਲ, ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਨੇ ਤੇ ਬਲੌਂਗੀ ਦੇ ਜਿਹੜੇ ਲੋਕ ਹੈ ਉਹਨਾਂ ਵਾਸਤੇ ਕਾਫੀ ਰਾਹਤ ਦੀ ਖਬਰ ਹੈ ਕਿ ਸੜਕਾਂ ਦਾ ਨਿਰਮਾਣ ਅੱਜ ਤੋਂ ਜਿਹੜਾ ਹੈ ਸ਼ੁਰੂ ਹੋ ਜਾਏਗਾ, ਜਿਸ ਤਰ੍ਹਾਂ ਨੀਂਹ ਪੱਥਰ ਰੱਖਿਆ ਗਿਆ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ A N B news ਲਈ ਅਮਿਤ ਸਿਟੀ ਤੇ।